ਡਰਾਈਵਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਾਲੇ ਕਾਨੂੰਨ ਵਾਪਸ ਕਰੋ, ਕਾਲੇ ਕਾਨੂੰਨ ਵਾਪਸ ਕਰੋ।
ਤੁਹਾਨੂੰ ਪਤਾ ਜੀ ਤੁਹਾਡੇ ਹਾਰ ਕਾਹਤੇ ਪਾਇਆ ਜੀ ਇਹ?
अरे भैया, हमको पता है, हम तुम एक ही आदमी है, ड्राइवर ड्राइवर
ਚਲਾ ਰਹੇ
ਡਰਾਈਵਰ ਹੈ ਤਾਂ ਭਾਈ ਕਿਉਂ ਆ ਰਹੇ? ਤੁਹਾਨੂੰ ਨਹੀਂ ਪਤਾ ਗੱਡੀਆਂ ਖੜੀਆਂ? ਡਰਾਈਵਰ ਏਕਤਾ।
ਮੈਂ ਭਾਈ ਆ ਕੇ ਮੈਂ ਕੱਲ ਦੀ ਗੱਡੀ ਭਰੀ ਵੀ, ਮੈਨੂੰ ਮਜਬੂਰੀ ਨੂੰ ਜਾਣਾ ਪੈ ਗਿਆ, ਨਹੀਂ ਤਾਂ ਮੈਂ ਨਹੀਂ ਜਾਂਦਾ।
ਟਰੱਕ ਡਰਾਈਵਰਾਂ ਨੂੰ ਰੋਕ-ਰੋਕ ਕੇ ਉਹਨਾਂ ਦੇ ਗਲਾਂ ਦੇ ਵਿੱਚ ਪਾਏ ਜਾ ਰਹੇ ਹਾਰ ਤੇ ਉਹਨਾਂ ਦੇ ਵੱਲੋਂ ਮੰਗੀ ਜਾ ਰਹੀ ਮੁਆਫੀ ਦੀਆਂ ਇਹ ਤਸਵੀਰਾਂ ਕੀਰਤਪੁਰ ਸਾਹਿਬ ਦੀਆਂ ਨੇ। ਦੱਸਦੀ ਕਿ ਕੀਰਤਪੁਰ ਸਾਹਿਬ ਦੇ ਪਤਾਲਪੁਰੀ ਚੌਂਕ ਦੇ ਵਿੱਚ ਅੱਜ ਟਰੱਕ ਆਪਰੇਟਰਾਂ ਨੇ kendra sarkar ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਜਿਵੇਂ ਹੀ ਉਹਨਾਂ ਨੇ ਮਾਲ ਲੈ ਕੇ ਜਾਂਦੇ truck driver ਵੇਖੇ ਤਾਂ ਉਹਨਾਂ ਨੂੰ ਰੋਕ-ਰੋਕ ਕੇ ਉਹਨਾਂ ਦੇ ਗਲ ਦੇ ਵਿੱਚ ਹਾਰ ਪਾਇਆ ਗਿਆ ਤੇ ਉਹਨਾਂ ਨੂੰ ਅਹਿਸਾਸ ਕਰਵਾਇਆ ਗਿਆ ਕਿ ਇਹ ਕਾਨੂੰਨ ਉਹਨਾਂ ਦੇ ਲਈ ਸਹੀ ਨਹੀਂ ਹੈ ਤੇ ਸਾਰਿਆਂ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ। ਪ੍ਰਦਰਸ਼ਨਕਾਰੀਆਂ ਨੇ ਮੰਗ ਕੀਤੀ ਕਿ kendra sarkar ਨੂੰ ਜਲਦ ਤੋਂ ਜਲਦ ਇਹ ਕਾਨੂੰਨ ਜੋ hit and ਰਨ ਕਾਨੂੰਨ ਲਿਆਂਦਾ ਗਿਆ, ਉਸ ਨੂੰ ਰੱਦ ਕੀਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਬਾਕੀ ਦੇ ਟਰੱਕ ਡਰਾਈਵਰਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਇਕਜੁੱਟ ਹੋਣ ਦੀ ਅਪੀਲ ਕੀਤੀ ਹੈ।
ਇਹ ਜਿਹੜੇ ਮੋਦੀ ਸਰਕਾਰ ਦੇ ਕਾਲੇ ਕਾਨੂੰਨ ਹੈ, ਉਹਨਾਂ ਦੇ ਵਿਰੋਧ ਵਿੱਚ ਡਰਾਈਵਰ ਭਾਈਚਾਰਾ, ਟਰਾਂਸਪੋਰਟਰ ਸਾਡੇ ਮਤਲਬ ਜੋ ਵੀ ਹੈ ਰੋਕ ਹੈ, ਡਰਾਈਵਰਾਂ ਨੂੰ ਸਮਝਾ ਰਹੇ ਹੈ। ਠੀਕ ਹੈ ਜੀ, ਸਾਤੋਂ ਬਿਲਕੁਲ ਉਲਟ ਕਾਨੂੰਨ ਹੈ ਇਹ। ਸਾਡੀ ਕੋਈ ਇਹਦੇ 'ਚ ਰਾਏ ਨਹੀਂ ਲਈ ਕਿਸੇ ਟਰਾਂਸਪੋਰਟਰ ਦੀ, ਕੋਈ ਵੀ ਆਪਣੀ ਯੂਨੀਅਨ ਦੇ ਮੈਂਬਰ ਪ੍ਰਧਾਨ। ਠੀਕ ਹੈ ਜੀ, ਬੜੇ ਬਿਲਕੁਲ ਗਲਤ ਹੈ ਜੋ ਵੀ ਹੈ ਇਹ।
ਕਿਆ ਹੈਗਾ?
ਭਾਜੀ, ਅਸੀਂ ਡਰਾਈਵਰ ਡਿਪਾਰਟਮੈਂਟ ਤੇ ਜਿਹੜਾ ਰੂਲ ਲਾਗੂ ਕਰਨ ਨੂੰ ਗਵਰਨਮੈਂਟ ਫਿਰਦੀ ਹੈ, ਉਹਦੇ ਬਰਖਲਾਫ 'ਚ ਪਬਲਿਕ ਨੂੰ ਰੋਕ ਕੇ ਉਹਨਾਂ ਟਰੱਕ ਡਰਾਈਵਰਾਂ ਨੂੰ ਚੈਲੰਜ ਕਰ ਰਹੇ ਆ, ਭਾਈ ਅੱਗੇ ਤੋਂ ਗੱਡੀਆਂ ਖੜੀਆਂ ਕਰੋ ਤਾਂ ਜੋ ਸਰਕਾਰ ਨੂੰ ਪਤਾ ਲੱਗ ਸਕੇ ਭਈ ਇਹ ਡਰਾਈਵਰ ਦੇ ਕਾਨੂੰਨ ਬਰਖਲਾਫ ਹੈ।
ਬਾਈ, ਅਸੀਂ ਇਹ ਕਾਲੇ ਕਾਨੂੰਨ ਜਿਹੜੇ ਮੋਦੀ ਨੇ ਕੱਢੇ, ਇਹਦੇ ਬਿਲਕੁਲ ਖਿਲਾਫ ਹੈ ਜੀ। ਸਾਡੀ ਆਪਣੀਆਂ ਖੁਦ ਦੀਆਂ ਗੱਡੀਆਂ ਜੀ, ਡਰਾਈਵਰ ਹੈ ਜੀ ਸਾਰੇ ਲੋਕ। ਇਹ ਜਿਹੜੀ ਦਸ ਲੱਖ ਰੁਪਇਆ ਤੇ ਦਸ ਸਾਲ ਦੀ ਸਜ਼ਾ ਜੀ, ਇਹਦਾ ਕੌਣ ਜ਼ਿੰਮੇਵਾਰ ਹੈ ਜੀ? ਡਰਾਈਵਰ ਦੀ ਪੰਜ ਤੇ ਛੇ ਹਜ਼ਾਰ ਤਾਂ ਤਨਖਾਹ ਹੈ ਜੀ, ਡਰਾਈਵਰ ਬੰਦਾ ਕਿੱਥੇ ਤੇ ਕੋਈ ਦੇ ਦੂੰਗਾ ਜੀ? ਅੱਜ ਦਾ ਆਈਏ ਅਸੀਂ ਅਸੀਂ ਡਰਾਈਵਰਾਂ ਨੂੰ ਹਾਰ ਪਾ ਕੇ ਅਹਿਸਾਸ ਕਰਾ ਰਹੇ ਜੀ ਵੀ ਹਲੇ ਵੀ ਰੋਕ ਲਓ, ਮੌਕਾ ਹੈ, ਰੋਕ ਲਓ, ਮੁੜ ਕੇ ਤੁਹਾਡੀ ਕੋਈ ਸੁਣਵਾਈ ਨਹੀਂ ਹੋਣੀ, ਚੱਕ ਚੱਕ ਕੇ ਜੇਲ੍ਹਾਂ 'ਚ ਪਾਣੇ ਤੁਹਾਨੂੰ।
ਉਧਰ ਦੂਜੇ ਪਾਸੇ ਜੋ ਮਾਲ ਲੈ ਕੇ ਡਰਾਈਵਰ ਜਾ ਰਹੇ ਸੀ, ਉਹ ਮਾਫੀ ਮੰਗਦੇ ਵੀ ਨਜ਼ਰ ਆਏ। ਉਹਨਾਂ ਕਿਹਾ ਕਿ ਗੱਡੀ ਭਰੀ ਹੋਣ ਕਰਕੇ ਮਜਬੂਰੀ ਬਸ ਉਹਨਾਂ ਨੂੰ ਇਹ ਗੇੜਾ ਲਾਉਣਾ ਪੈ ਰਿਹਾ ਸੀ, ਪਰ ਉਹ ਇਸ ਕਾਨੂੰਨ ਦੇ ਵਿਰੋਧ ਵਿੱਚ ਨੇ।
ਹੱਕ 'ਚ ਆ ਫਿਰ ਇਹ?
ਮੈਂ ਭਾਈ ਹੱਕ ਦਾ, ਮੈਂ ਕੱਲ ਦੀ ਗੱਡੀ ਭਰੀ ਵੀ, ਮੈਨੂੰ ਮਜਬੂਰੀ ਨੂੰ ਜਾਣਾ ਪੈ ਗਿਆ, ਨਹੀਂ ਤਾਂ ਮੈਂ ਨਹੀਂ ਜਾਂਦਾ। ਤਾਂ ਮੈਂ ਨਹੀਂ, ਆਈ ਡਰਾਈਵਰ ਭਾਈ ਨਾ
ਹੱਕ 'ਚ ਉਹਦੇ?
ਭਰ ਕੇ ਖੜਾਈਆਂ।
ਅਸੀਂ ਭਾਜੀ ਤਿੰਨ ਤਿੰਨ ਦਿਨ ਪਹਿਲਾਂ ਸਟ੍ਰਾਈਕ ਕਰ ਨਹੀਂ।
ਤੁਸੀਂ ਸਾਰੇ ਨੂੰ ਭਜਾ ਦੇਣਾ ਇਹ ਦੁਨੀਆ ਥੋੜਾ ਮਜਬੂਰ ਹੋਈ।
ਅਸੀਂ ਪਹਿਲਾਂ ਭਾਜੀ ਤਿੰਨ ਦਿਨ ਸਟ੍ਰਾਈਕ ਕਰ
ਲੋਕਾਂ ਨੂੰ ਤਾਂ
ਜੇ ਸਾਰੇ ਰੁਕੂਗੇ ਤਾਂ ਹੀ ਅਸਰ
ਠੀਕ ਹੈ ਭਾਜੀ, ਅੱਜ ਦੇ ਬਾਅਦ ਨਹੀਂ ਆਉਂਦੇ।
ਯਾਰ, ਜੇ ਤੁਹਾਡੀਆਂ ਗੱਡੀਆਂ ਰੁਕੂਗੀਆਂ ਭਾਈ, ਸਾਰਾ ਕੁਝ ਰੁਕ।
ਦੱਸੀ ਕਿ ਜੋ kendra sarkar ਦੇ ਵੱਲੋਂ ਕਾਨੂੰਨ ਲਿਆਂਦਾ ਗਿਆ ਹੈ, ਇਸ ਦੇ ਵਿੱਚ ਜੇਕਰ ਕੋਈ ਵੀ ਡਰਾਈਵਰ ਭੱਜਦਾ ਹੈ ਹਾਦਸੇ ਤੋਂ ਬਾਅਦ, ਤਾਂ ਉਸ ਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ ਲਗਾਇਆ ਗਿਆ ਹੈ, ਜਿਸ ਨੂੰ ਲੈ ਕੇ ਅੱਜ ਪੰਜਾਬ ਭਰ ਦੇ ਵਿੱਚ truck driver ਪ੍ਰਦਰਸ਼ਨ ਕਰ ਰਹੇ ਨੇ ਅਤੇ ਇਸ ਕਾਨੂੰਨ ਨੂੰ ਰੱਦ ਕਰਨ ਦੀ ਮੰਗ ਕਰ ਰਹੇ ਨੇ। ਕੀਰਤਪੁਰ ਸਾਹਿਬ ਤੋਂ ਬੁੱਧ ਸਿੰਘ ਰਾਣਾ, punjabi lok channel.